ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਕਿ ਇਸ ਜ਼ਮੀਨ ਦੇ ਵਿੱਚ ਕੰਪਿਊਟਰ ਕਰਾਹਾ ਲੱਗ ਰਿਹਾ। ਕਿਸੇ ਟਾਈਮ ਇਸ ਜ਼ਮੀਨ ਦੇ ਵਿੱਚ ਉਮੀਦ ਨਹੀਂ ਸੀ ਕਿ ਕੋਈ ਫਸਲ ਹੋਊਗੀ ਜਾਂ ਟਰੈਕਟਰ ਵੜੂ, ਕਿਉਂਕਿ ਇੱਥੇ ਪਾਣੀ ਬਹੁਤ ਸੀ ਤੇ ਪਾਣੀ ਦੇ ਵਹਾਅ ਦੇ ਨਾਲ ਜਿਹੜੀ ਸਾਰੀ ਜ਼ਮੀਨ ਇੱਥੋਂ ਰੁੜ ਗਈ ਸੀ। ਤੇ ਉਹ ਤੁਸੀਂ ਬੰਨ ਦੇਖ ਰਹੇ ਹੋ ਸਾਹਮਣੇ, ਇਹ ਮੇਨ ਬੰਨ ਇੱਥੋਂ ਟੁੱਟਿਆ ਸੀ। ਇਹ ਪਿੰਡ ਹੈ ਗੱਟਾ ਮੁੰਡੀ ਕਾਸੂ ਲੋਹੀਆਂ ਦੇ ਲਾਗੇ। ਤੇ ਅੱਜ ਇਹ ਜ਼ਮੀਨ ਦੇ ਵਿੱਚ khalsaaid ਦੇ ਸਹਿਯੋਗ ਦੇ ਨਾਲ ਕੰਪਿਊਟਰ ਕਰਾ ਲੱਗ ਰਿਹਾ, ਜ਼ਮੀਨ ਬਿਲਕੁਲ ਬਣ ਚੁੱਕੀ ਹੈ ਤੇ ਜ਼ਮੀਨ ਦੇ ਮਾਲਕ ਨੇ ਧਰਮਪ੍ਰੀਤ ਸਿੰਘ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਧਰਮਪ੍ਰੀਤ ਜੀ, ਕਿੱਦਾਂ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਚੜ੍ਹਦੀ ਕਲਾ?
ਹਾਂਜੀ।
ਕਿੱਦਾਂ ਮਹਿਸੂਸ ਹੋਇਆ? ਵਧੀਆ ਅੱਜ ਟਰੈਕਟਰ ਫਿਰ ਰਿਹਾ?
ਹਾਂਜੀ ਹਾਂਜੀ, ਅੱਜ ਤਾਂ ਬਹੁਤ ਮਤਲਬ ਮਿਹਨਤ ਮੁੜ ਗਈ ਅੱਜ।
ਹੂੰ
ਅੱਜ ਜੀ ਕਰਦਾ ਵੀ ਬਸ ਹੁਣ ਕੰਮ ਸੈੱਟ ਹੋ ਜਾਊਗਾ, ਨਹੀਂ ਤਾਂ ਬਹੁਤ ਉਦੋਂ ਦੇ ਸਾਨੂੰ ਵੀਹ ਦਿਨ ਹੋ ਗਏ ਨਾਲ khalsaaid ਵਾਲੇ ਸਾਡੇ ਨਾਲ ਸਹਿਯੋਗ ਦੇ ਰਹੇ ਆ।
ਹੂੰ
ਵੀਹ ਤੋਂ ਬਾਈ ਦਿਨ ਹੀ ਹੋ ਗਏ ਆ ਮੈਨੂੰ ਲੱਗਦੇ।
ਹੂੰ
ਤੇ ਰੋਜ਼ ਹੀ ਸੋਚੀਦਾ ਕਿ ਅੱਜ ਫਾਈਨਲ ਕਰਕੇ ਜਾਣਾ, ਪਰ ਨਹੀਂ, ਰੋਜ਼ ਹੀ ਰਹਿ ਜਾਂਦਾ ਸੀ। ਤਾਂ ਅੱਜ ਉਮੀਦ ਆ ਕਿ ਅੱਜ ਅਸੀਂ ਟਾਈਮ ਨਾਲ ਨਿਬੜ ਜੂ ਸਾਡਾ।
ਚਿਹਰੇ ਤੇ ਖੁਸ਼ੀ ਦਿਸ ਰਹੀ ਆ ਪੂਰੀ, ਵੀ ਪੂਰੇ ਖੁਸ਼ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ।
ਉਮੀਦ ਸੀਗੀ ਜ਼ਮੀਨ ਬਣ ਜੂ?
ਨਹੀਂ, ਲੱਗਦਾ ਹੀ ਨਹੀਂ ਸੀਗਾ, ਜਿੱਦਾਂ ਹਾਲੇ ਵੀ ਨਹੀਂ ਲੱਗਦਾ ਹੈਗਾ, ਜਦੋਂ ਰੋਜ਼ ਆਈਦਾ ਸੀਗਾ, ਨਹੀਂ ਅੱਜ ਨਹੀਂ ਬਣਨੀ ਨਹੀਂ, ਫਿਰ ਵੇਰ।
ਹੂੰ ਅੱਛਾ, ਪਰ ਹੁਣ ਤਾਂ ਕੰਪਿਊਟਰ ਕਾ ਵੀ ਲੱਗਣ ਲੱਗ ਗਿਆ।
ਹਾਂ, ਨਹੀਂ, ਹੁਣ ਤੇ ਬਸ ਸਿਰੇ ਦੇ ਕੰਮ ਆ ਜੀ।
ਵਧੀਆ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕਿੱਲੇ ਆਪਣੇ ਇੱਥੇ?
ਇੱਥੇ ਜੀ ਸਾਡੇ ਸਵਾ ਚਾਰ ਕਿੱਲੇ ਮੇਰੇ ਕੋਲ ਆ, ਸਵਾ ਚਾਰ ਤੱਕ ਚਾਚਾ ਜੀ ਕੋਲ ਆ।
ਅੱਛਾ।
ਹਾਂਜੀ।